ਨਹੀਂ ਭਾਜੀ, ਇਹਨਾਂ ਨੂੰ ਸਮਝਣਾ ਚਾਹੀਦਾ। ਵੈਸੇ ਤੇ ਉੱਦਾਂ ਬਹੁਤ ਬੰਦਿਆਂ ਦਾ ਨੁਕਸਾਨ ਹੋਇਆ ਇਹਦੇ ਨਾਲ।
ਨਾ ਆਮ ਡੋਰ ਨਾਲ ਹੀ ਉਡਾਉਣੀ ਚਾਹੀਦੀ ਗੁੱਡੀ।
ਹਾਂ,
ਚਾਈਨਾ ਨਹੀਂ ਵਰਤਣੀ ਚਾਹੀਦੀ, ਮਾੜੀ ਹੈ।
ਮਾੜੀ ਆ।
ਹੁਣ ਅਸੀਂ ਉਡਾਉਂਦੇ ਆ, ਅਗਾੜੀ ਵਾਲੇ ਬੱਚੇ ਉਡਾਉਣਗੇ, ਕੀ ਫਾਇਦਾ?
ਚਾਈਨਾ ਡੋਰ ਨਾਲ ਪਤੰਗਬਾਜ਼ੀ ਕਰ
ਆਮ ਡੋਰ ਵਾਲੇ, ਆਮ ਡੋਰ ਅੱਜ ਕੱਲ ਸੇਮ ਵੇਖਣ ਚ ਬਣ ਗਏ ਆ, ਆਮ ਡੋਰ ਹੀ ਹੈ।
ਅੰਮ੍ਰਿਤਸਰ ਦੇ ਛੇਹਰਟਾ ਦੀ ਬਸੰਤ ਬਹੁਤ ਮਸ਼ਹੂਰ ਹੈ, ਜਿੱਥੇ ਕਿ ਲੋਕ ਪਹੁੰਚ ਕੇ ਆਪਣੇ ਪਰਿਵਾਰ ਦੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੁੰਦੇ ਨੇ, ਉੱਥੇ ਹੀ ਪਤੰਗਬਾਜ਼ੀ ਕਰਦੇ ਹੋਏ ਵੀ ਨਜ਼ਰ ਆਉਂਦੇ ਨੇ। ਜੇਕਰ ਤੁਹਾਨੂੰ ਤਸਵੀਰਾਂ ਦਿਖਾਈਏ ਤਾਂ ਅਸੀਂ ਉਸ ਗਰਾਊਂਡ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਪਤੰਗਬਾਜ਼ੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਕਿਉਂਕਿ ਇੱਕ ਬਸੰਤ ਦੇ ਤਿਉਹਾਰ ਦੇ ਮੱਦੇਨਜ਼ਰ, ਕਿਉਂਕਿ ਹੁਣ ਖੱਟੀ ਮਿੱਠੀ ਰੁੱਤ ਦੀ ਸ਼ੁਰੂਆਤ ਹੋਣ ਜਾਂਦੀ ਹੈ, ਲੇਕਿਨ ਜਦੋਂ ਇਸ ਦੌਰਾਨ ਜਿਹੜੀ ਹੈ ਗੁਰਦੁਆਰਾ ਛੇਹਰਟਾ ਸਾਹਿਬ ਦੇ ਵਿੱਚ ਲੋਕ ਪਹੁੰਚਦੇ ਨੇ ਤੇ ਉੱਥੋਂ ਪਹੁੰਚਣ ਤੋਂ ਬਾਅਦ ਉਹਨਾਂ ਵੱਲੋਂ ਜਿਹੜੀ ਹੈ ਆਪਣੀ ਪਤੰਗਬਾਜ਼ੀ ਕਰਕੇ ਇਸ ਦਿਨ ਨੂੰ ਜਿਹੜਾ ਹੈ ਉਹ ਮਨਾਇਆ ਜਾਂਦਾ। ਲੇਕਿਨ ਕੁਝ ਨੌਜਵਾਨ ਬੇਸ਼ੱਕ ਇੱਥੇ ਚਰਖੀ ਦੇ ਨਾਲ ਪਤੰਗਬਾਜ਼ੀ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ, ਕਿਉਂਕਿ ਅਕਸਰ ਹੀ ਗੱਟੂਆਂ ਦੇ ਨਾਲ ਪਤੰਗਬਾਜ਼ੀ ਕੀਤੀ ਜਾਂਦੀ ਸੀ। ਵੀਰ ਜੀ, ਕੀ ਕੀ ਨਾਮ ਹੈ ਤੁਹਾਡਾ ਪਹਿਲਾਂ ਤਾਂ ਜੀ?
ਰਜੇਸ਼।
ਕਿੱਥੋਂ ਆਏ ਹੋ?
ਅੰਮ੍ਰਿਤਸਰ ਖਾਲਸਾ ਕਾਲਜ।
ਖਾਲਸਾ ਕਾਲਜ ਤੋਂ। ਤੁਸੀਂ ਚਰਖੀ ਫੜੀ ਹੋਈ ਹੈ, ਕੀ ਕਾਰਨ ਸਮਝਦੇ ਹੋ ਤੁਸੀਂ ਚਰਖੀ ਨਾਲ ਪਤੰਗਬਾਜ਼ੀ ਕਰ ਰਹੇ ਹੋ?
ਤੇ ਸਰ, ਇਹ ਆਮ ਡੋਰ ਹੈਗੀ ਆ, ਇਹਦੇ ਨਾਲ ਕੋਈ ਕੋਈ ਸੇਫਟੀ ਹੈਗੀ।
ਕੀ ਰਹਿੰਦੀ ਹੈ?
ਸੇਫਟੀ ਰਹਿੰਦੀ ਭਾਜੀ ਇਹਦੇ ਨਾਲ।
ਬਹੁਤ ਸਾਰੇ ਨੌਜਵਾਨ ਨੇ ਜਿਹੜੇ ਗੱਟੂਆਂ ਦੇ ਨਾਲ ਪਤੰਗਬਾਜ਼ੀ ਕਰ ਰਹੇ ਨੇ, ਕੀ ਕਾਰਨ ਸਮਝਦੇ ਹੋ ਕਿ ਲੱਗਦਾ ਨਹੀਂ, ਡਰ ਨਹੀਂ ਹੁੰਦਾ ਕਿ ਬੋ ਹੋ ਜਾਏਗੀ ਜਾਂ ਕੁਛ ਇਸ ਤਰ੍ਹਾਂ ਦੀ ਪ੍ਰੋਬਲਮ ਹੋ ਜਾਏਗੀ?
ਨਹੀਂ ਭਾਜੀ, ਇਹਨਾਂ ਨੂੰ ਸਮਝਣਾ ਚਾਹੀਦਾ। ਵੈਸੇ ਤੇ ਉੱਦਾਂ ਬਹੁਤ ਬੰਦਿਆਂ ਦਾ ਨੁਕਸਾਨ ਹੋਇਆ ਇਹਦੇ ਨਾਲ। ਆਪਾਂ ਇਸੇ ਕਰਕੇ ਆਪਾਂ ਨੋਰਮਲ ਲੈ ਕੇ ਆਏ ਡੋਰ। ਆਪਾਂ ਸਾਡੇ ਵੀ ਇੱਕ ਵਾਰ ਹੋਇਆ ਇਸ ਕਰਕੇ ਆਪਾਂ ਵੀ ਪਹਿਲਾਂ ਆਪਾਂ ਵੀ ਇਹਦੇ ਨਾਲ ਉਡਾਉਂਦੇ ਸੀ।
ਹਾਂ, ਤੇ ਹਾਂ, ਜਿਹਨੂੰ ਹੱਡ ਬੀਤੀ ਹੁੰਦੀ ਉਸ ਤੋਂ ਬਾਅਦ ਹੀ ਹਨਾ।
ਜਦੋਂ ਹੁੰਦੀ ਉਦੋਂ ਪਤਾ ਲੱਗਦਾ ਹਰ ਇੱਕ ਨੂੰ। ਹਾਂਜੀ।
ਤੇ ਮੱਥਾ ਟੇਕ ਲਿਆ ਗੁਰਦੁਆਰਾ ਸਾਹਿਬ?
ਨਹੀਂ, ਆਏ ਤੇ ਆਏ ਆ।
ਅੱਛਾ, ਇਹ ਬਹੁਤ ਕੀ ਗੁੱਡੀ ਆ। ਸੋ ਤੁਸੀਂ ਵੇਖ ਸਕਦੇ ਹੋ ਕਿ ਇਹ ਨੌਜਵਾਨ ਨੇ ਜਿਹੜੇ ਨੇ ਉਹ ਪਤੰਗਬਾਜ਼ੀ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਇੱਕ ਹੋਰ ਵੀਰ ਵੀ ਆ, ਉਹਨੇ ਚਰਖੀ ਦੇ ਨਾਲ ਪਤੰਗਬਾਜ਼ੀ ਕਰ ਰਹੇ ਨੇ। ਵੀਰ ਜੀ, ਕੀ ਕਹਿਣਾ ਚਾਹੋਗੇ, ਆਮ ਡੋਰ ਦੇ ਨਾਲ ਪਤੰਗਬਾਜ਼ੀ ਤੇ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ 'ਚ ਕਿੰਨਾ ਕੁ ਫਰਕ ਸਮਝਦੇ ਹੋ ਤੁਸੀਂ?
ਭਾਜੀ, ਮੈਂ ਤੇ ਕਹਿੰਦਾ ਆਮ ਡੋਰ ਨਾਲ ਹੀ ਉਡਾਉਣੀ ਚਾਹੀਦੀ ਗੁੱਡੀ।
ਹਾਂ,
ਚਾਈਨਾ ਨਹੀਂ ਵਰਤਣੀ ਚਾਹੀਦੀ, ਮਾੜੀ ਹੈ।
ਮਾੜੀ ਆ।
ਹੁਣ ਅਸੀਂ ਉਡਾਉਂਦੇ ਆ, ਅਗਾੜੀ ਵਾਲੇ ਬੱਚੇ ਉਡਾਉਣਗੇ, ਕੀ ਫਾਇਦਾ? ਆਮ ਡੋਰ ਹੀ ਲਓ।
ਤਾਂ ਹੀ ਤੁਸੀਂ ਦਿਖਾਇਆ ਕਿ ਆਮ ਡੋਰ ਨਾਲ ਪਤੰਗਬਾਜ਼ੀ।
ਆਮ ਡੋਰ ਵਰਤਦੇ ਪਏ।
ਬਿਲਕੁਲ ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਇਹ ਆਮ ਡੋਰ ਦੇ ਨਾਲ ਪਤੰਗਬਾਜ਼ੀ ਕੀਤੀ ਜਾ ਰਹੀ ਹੈ ਤਾਂ ਜੋ ਕਿ ਇੱਕ ਮੈਸੇਜ ਜਿਹੜਾ ਹੈ ਉਹ ਜ਼ਰੂਰ ਦਿੱਤਾ ਜਾ ਸਕੇ। ਲੇਕਿਨ ਤੁਸੀਂ ਚਾਈਨਾ ਡੋਰ ਨਾਲ ਪਤੰਗਬਾਜ਼ੀ ਕਰ
ਆਮ ਡੋਰ ਵਾਲੇ, ਆਮ ਡੋਰ ਅੱਜ ਕੱਲ ਸੇਮ ਵੇਖਣ ਚ ਬਣ ਗਏ ਆ, ਆਮ ਡੋਰ ਹੀ ਹੈ।
ਇਹ ਆਮ ਡੋਰ ਹੀ ਹੈ?
ਹਾਂਜੀ, ਹੱਥ
ਅੱਛਾ, ਠੀਕ ਹੈ।
ਕੋਟਿੰਗ ਕੀਤੀ ਹੁੰਦੀ ਹੈ।
ਕੋਟਿੰਗ ਕੀਤੀ ਹੋਈ ਹੈ। ਕੀ ਕਾਰਨ ਸਮਝਦੇ ਹੋ ਕਿ ਲੋਕ ਜਿਹੜੇ ਨੇ ਅੱਜ ਵੀ ਚਾਈਨਾ ਡੋਰ ਤੋਂ ਪਿੱਛੇ ਨਹੀਂ ਹਟ ਪਾ ਰਹੇ, ਅੱਜ ਵੀ ਬੜੇ ਸਾਰੇ ਜਿਹੜੇ ਫੜੇ ਜਾ
ਸਸਤੀ ਮਿਲ ਜਾਂਦੀ ਹੈ ਤੇ ਕੰਪੈਰੀਟਿਵਲੀ ਆ 2-2000 ਦੀ ਚਰਖੜੀ ਮਿਲਦੀ ਹੈ।
ਜਿਵੇਂ ਚਰਖੜੀ 2000 ਦੀ ਮਿਲਦੀ ਹੈ, ਇਹ 500 ਦਾ ਮਿਲ ਜਾਂਦਾ ਤੇ ਜ਼ਿਆਦਾ ਮਿਲ ਜਾਂਦਾ ਹੈ।
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਇੱਥੇ ਪਹੁੰਚੇ ਹੋ, ਛੇਹਰਟਾ ਸਾਹਿਬ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਪਹਿਲਾਂ ਤਾਂ ਜੀ?
ਮੈਂ ਇਹ ਕਹਿਣਾ ਚਾਹੁੰਦਾ ਵਾਂ ਵੀ ਗੁੱਡੀਆਂ ਧਿਆਨ ਨਾਲ ਉਡਾਓ, ਡੋਰਾ ਡੋਰਾ ਨਾ ਕਿਸੇ ਦੇ ਫਿਰ ਤੇ ਮੈਂ ਡਿੱਗ ਗਿਆ ਹੁਣੇ ਪੈਲੀ ਇੱਕ ਪਲੇਟ ਕਰਨੀ ਚਾਹੀਦੀ ਸੀ ਇਹਨਾਂ ਨੂੰ ਵੀ ਮਤਲਬ ਵਧੀਆ ਤਰੀਕੇ ਨਾਲ ਗੁੱਡੀ ਉਡਾ ਸਕਣ।
ਤੇ ਚਾਈਨਾ ਡੋਰ ਤੇ ਦੂਜੀ ਡੋਰ 'ਚ ਲੱਗਦਾ ਕਿ ਫਰਕ ਪਿਆ? ਦੂਸਰੀ ਡੋਰ ਆਈ ਸੀਗੀ?
ਆਈ ਸੀ, ਬੜੀ ਬਹੁਤ ਆਈ ਸੀ।
ਚਾਈਨਾ ਡੋਰ ਵੀ ਬੜੀ ਆਈ ਸੀ, ਆ ਵੀ ਚਰਖੜੀਆਂ ਬੜੀ ਆ ਵੇਖੋ।
ਭਾਜੀ, ਕੀ ਕਹਿਣਾ ਚਾਹੋਗੇ ਤੁਸੀਂ ਆਮ ਡੋਰ ਤੇ ਦੂਜੀ ਡੋਰ ਨੂੰ ਲੈ ਕੇ?
ਆਮ ਡੋਰ ਵਧੀਆ, ਆਮ ਡੋਰ ਵਰਤਣੀ ਚਾਹੀਦੀ ਸਾਨੂੰ। ਮੇਰੇ ਤੋਂ ਗੱਟੂ ਹੈਗਾ ਨਹੀਂ ਭਰਾ, ਮੈਂ ਚਰਖੜੀ ਵਰਤਣਾ, ਕੀ ਹੋ ਗਿਆ ਜੇ?
ਨਹੀਂ, ਤੁਹਾਨੂੰ ਲੱਗਦਾ ਹੈ ਕਿ ਜਿਹੜੀ ਆਪਣੀ ਜੇਕਰ ਕਿਸੇ ਨੂੰ ਸੱਟ ਲੱਗ ਜੇ ਤੇ ਲੱਗਦਾ ਨਹੀਂ ਕਿ ਨੁਕਸਾਨ ਕਿਸੇ ਦਾ ਹੋ ਸਕਦਾ ਚਾਈਨਾ ਡੋਰ ਨੂੰ ਲੈ ਕੇ?
ਨੁਕਸਾਨ ਹੁੰਦਾ, ਮੇਰੇ ਆਪ ਦੇ ਰਿਸ਼ਤੇਦਾਰ ਨੂੰ ਸੱਟ ਲੱਗੀ ਆ।
ਉਸ ਤੋਂ ਬਾਅਦ ਛੱਡੀ ਤੁਸੀਂ ਚਾਈਨਾ ਡੋਰ?
ਨਹੀਂ, ਮੈਂ ਹਾਂ ਉਸ ਤੋਂ ਬਾਅਦ ਛੱਡਤੀ ਸਮਝ ਲਓ।
ਸੋ ਤੁਸੀਂ ਦੇਖ ਸਕਦੇ ਕਿ ਨੌਜਵਾਨ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਔਰ ਆਮ ਡੋਰ ਦੇ ਨਾਲ ਪਤੰਗਬਾਜ਼ੀ ਕਰਦੇ ਹੋਏ ਜ਼ਰੂਰ ਨਜ਼ਰ ਆ ਰਹੇ ਨੇ। ਤੇ ਦੂਸਰੇ ਪਾਸੇ ਇਹਨਾਂ ਦਾ ਕਹਿਣਾ ਹੈ ਕਿ ਸਾਨੂੰ ਚਾਈਨਾ ਡੋਰ ਨਾਲ ਇਸ ਕਰਕੇ ਇਸਤੇਮਾਲ ਜਿਹੜਾ ਉਹ ਨਹੀਂ ਕਰਨਾ ਚਾਹੀਦਾ ਤਾਂ ਜੋ ਕਿ ਲੋਕਾਂ ਨੂੰ ਆਪਣੀ ਜਿਹੜੀ ਹੈ ਜ਼ਿੰਦਗੀ ਜਿਹੜੀ ਹੈ ਉਹ ਬਚ ਸਕੇ। ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਇਹ ਬਸੰਤ, ਛੇਹਰਟੇ ਦੀ ਬਸੰਤ ਹੈ, ਬਹੁਤ ਮਸ਼ਹੂਰ ਬਸੰਤ ਪੰਚਮੀ ਜਿਹੜੀ ਹੈ ਇੱਥੇ ਮਨਾਈ ਜਾਂਦੀ, ਜਿੱਥੇ ਨੌਜਵਾਨ ਅਤੇ ਪਰਿਵਾਰਕ ਮੈਂਬਰ ਗੁਰਦੁਆਰਾ ਛੇਹਰਟਾ ਸਾਹਿਬ ਦੇ ਵਿੱਚ ਪਹੁੰਚ ਕੇ ਜਿਹੜੇ ਨੇ ਉਹ ਨਤਮਸਤਕ ਹੁੰਦੇ ਨੇ, ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਉੱਥੇ ਹੀ ਇੱਥੇ ਪਤੰਗਬਾਜ਼ੀ ਵੀ ਕੀਤੀ ਜਾਂਦੀ ਹੈ ਤੇ ਇਸ ਤੋਂ ਬਾਅਦ ਕੋਠਾ ਸਾਹਿਬ ਦਾ ਮੇਲਾ ਜਿਹੜਾ ਹੈ ਉਹ ਵੀ ਜਿਹੜਾ ਹੈ ਜ਼ਰੂਰ ਆਉਂਦਾ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਹੀ ਇੱਥੇ ਬਹੁਤ ਸਾਰੇ ਲੋਕ ਜਿਹੜੇ ਨੇ, ਖਾਸ ਤੌਰ ਤੇ ਬੱਚੇ ਜਿਹੜੇ ਨੇ ਉਹ ਜ਼ਰੂਰ ਪਹੁੰਚਦੇ ਨੇ ਅਤੇ ਪਹੁੰਚਣ ਤੋਂ ਬਾਅਦ ਪਤੰਗਬਾਜ਼ੀ ਕਰਦੇ ਹੋਏ ਵੀ ਨਜ਼ਰ ਆਉਂਦੇ ਨੇ। ਤਾਂ ਤੁਸੀਂ ਜਿੱਥੇ ਵੇਖੋਗੇ ਤੁਹਾਨੂੰ ਪਤੰਗਾਂ ਹੀ ਪਤੰਗਾਂ ਨਜ਼ਰ ਆਉਣਗੀਆਂ, ਕਿਉਂਕਿ ਬਸੰਤ ਦੀ ਤੋਂ ਰੁੱਤ ਜਦੋਂ ਸ਼ੁਰੂ ਹੁੰਦੀ ਹੈ ਤਾਂ ਖੱਟੀ ਮਿੱਠੀ ਰੁੱਤ ਦੀ ਸ਼ੁਰੂਆਤ ਜਿਹੜੀ ਹੈ ਉਹ ਹੁੰਦੀ ਹੈ, ਜਿਸ ਨੂੰ ਲੈ ਕੇ ਲੋਕ ਅਤੇ ਖਾਸ ਤੌਰ ਤੇ ਨੌਜਵਾਨ ਬੱਚੇ ਬੱਚੀਆਂ ਜਿਹੜੀਆਂ ਨੇ ਉਹ ਇੱਥੇ ਪਹੁੰਚਦੇ ਨੇ ਤੇ ਪਤੰਗਬਾਜ਼ੀ ਕਰਦੇ ਹੋਏ ਨਜ਼ਰ ਆਉਂਦੇ ਨੇ। ਹਾਲਾਂਕਿ ਕਈ ਨੌਜਵਾਨ ਜਿਹੜੇ ਨੇ ਇੱਥੇ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਕਰਦੇ ਹੋਏ ਵੀ ਨਜ਼ਰ ਆਏ। ਤੇ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਆਮ ਡੋਰ ਦੇ ਨਾਲ ਵੀ ਕਈ ਨੌਜਵਾਨ ਪਤੰਗਬਾਜ਼ੀ ਕਰਦੇ ਹੋਏ ਨਜ਼ਰ ਆਏ, ਕਿਉਂਕਿ ਕਹਿੰਦੇ ਨੇ ਕਿ ਆਮ ਡੋਰ ਦੇ ਨਾਲ ਪਤੰਗਬਾਜ਼ੀ ਦੇ ਨਾਲ ਜਿਹੜਾ ਹੈ ਕਾਫੀ ਲੋਕਾਂ ਨੂੰ ਜਿਹੜਾ ਨੁਕਸਾਨ ਹੁੰਦਾ ਹੈ ਉਸ ਤੋਂ ਬਚਾਅ ਜਿਹੜਾ ਹੈ ਉਹ ਹੋ ਜਾਂਦਾ ਹੈ। ਲੇਕਿਨ ਕਿਤੇ ਨਾ ਕਿਤੇ ਡੋਰ ਦੇ ਵਿੱਚ ਜ਼ਰੂਰ ਕਦੇ ਨਾ ਕਦੇ ਕਮੀ ਜਿਹੜੀ ਹੈ ਚਾਈਨਾ ਡੋਰ ਦੇ ਵਿੱਚ ਨਜ਼ਰ ਆਉਂਦੀ ਹੈ। ਲੇਕਿਨ ਕਿਤੇ ਨਾ ਕਿਤੇ ਅੱਜ ਵੀ ਧੜੱਲੇ ਦੇ ਨਾਲ ਜਿਹੜੀ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਨੌਜਵਾਨ ਕਰਦੇ ਹੋਏ ਨਜ਼ਰ ਆਏ। ਲੇਕਿਨ ਸਾਨੂੰ ਸਾਰਿਆਂ ਨੂੰ ਮਿਲ ਕੇ ਇਸ ਡੋਰ ਦਾ ਜਿਹੜਾ ਬਾਈਕਾਟ ਜ਼ਰੂਰ ਕਰਨਾ ਚਾਹੀਦਾ ਹੈ ਤਾਂ ਜੋ ਕਿ ਅਸੀਂ ਕਿਸੇ ਵੀ ਪਰਿਵਾਰ ਨੂੰ ਨੁਕਸਾਨ ਹੋਣ ਤੋਂ ਬਚਾ ਸਕੀਏ। ਲੇਕਿਨ ਬਸੰਤ ਪੰਚਮੀ ਦੇ ਮੌਕੇ ਦੇ ਉੱਤੇ ਛੇਹਰਟਾ ਸਾਹਿਬ ਗੁਰਦੁਆਰੇ ਦੇ ਵਿੱਚ ਰੌਣਕਾਂ ਜਿਹੜੀਆਂ ਨੇ ਉਹ ਵੇਖਣਯੋਗ ਨੇ। ਕੈਮਰਾਮੈਨ ਜੈਪ੍ਰੀਤ ਨਾਲ ਗੁਰਪ੍ਰੀਤ ਸਿੰਘ, ਦਾ ਅਨਮਿਊਟ, ਅੰਮ੍ਰਿਤਸਰ ਸਾਹਿਬ।